ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਅੱਠ ਜਨਾਨੀਆਂ ਤੇ ਦੋ ਬੰਦਿਆਂ ਨੂੰ ਤੁਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਅੱਠ ਜਨਾਨੀਆਂ ਦੋ ਬੰਦਿਆਂ ਦੇ ਨਾਲ ਮਿਲ ਕੇ ਅਜਿਹਾ ਕੰਮ ਕਰਦੀਆਂ ਸੀ ਕਿ ਸਾਰੀਆਂ ਸ਼ਰਮਾਂ ਹੀ ਉਤਾਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਅੱਠ ਮਹਿਲਾਵਾਂ ਅਤੇ ਦੋ ਨੌਜਵਾਨਾਂ ਦੇ ਵੱਲੋਂ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਗਿਆ, ਜਿਸ ਦੌਰਾਨ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਅੱਠ ਮਹਿਲਾਵਾਂ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਮੁੱਖ ਆਰੋਪੀ ਵਿਜੇ ਮਸੀਹ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਅੱਗੇ ਜਿਹੜੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਇਹਨਾਂ ਦਾ ਇੱਕ ਗਿਰੋਹ ਬਣਿਆ ਹੋਇਆ ਸੀ, ਜਿਨ੍ਹਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜਿਹਦੇ ਚੱਲਦੇ ਪੁਲਿਸ ਨੇ ਕਾਰਵਾਈ ਕੀਤੀ ਹੈ। ਬਾਕੀ ਪੁਲਿਸ ਦਾ ਇਸ ਬਾਰੇ ਕੀ ਕਹਿਣਾ, ਆਓ ਸੁਣਦੇ ਹਾਂ।
ਕੱਲ ਫਿਲੌਰ ਦੇ ਵਿੱਚ ਸਾਡੇ ਕੋ ਆਲਰੇਡੀ ਇੱਕ ਹਰਟ ਕੇਸ ਤਿੰਨ ਸੌ ਛੱਬੀ ਦਾ ਕੇਸ ਦੇ ਵਿੱਚ ਇੱਕ ਅਕਿਊਜ਼ਡ ਵਿਜੇ ਮਸੀਹ ਵਾਂਟਡ ਸੀਗਾ। ਉਹਨੂੰ ਅਰੈਸਟ ਕਰਨ ਲਈ ਜਦੋਂ ਪੁਲਿਸ ਪਾਰਟੀ ਗਈ ਆ ਤੇ ਉੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਸਾਰੇ ਨਾਲ ਇਕੱਠੇ ਕਰ ਲਏ ਔਰ ਪੁਲਿਸ ਨੂੰ ਮੈਨ ਹੈਂਡਲਡ ਕੀਤਾ। ਉਹਦੇ ਵਿੱਚ ਸਾਡੇ ਚਾਰ ਮੁਲਾਜ਼ਮਾਂ ਦੇ ਜਿਹੜੀਆਂ ਮਾਈਨਰਸ ਜਿਹੜੀਆਂ ਇੰਜਰੀਜ਼ ਹੋਈਆਂ ਉੱਥੇ, ਬਟ ਉਹ ਬੜੇ ਉਹਨਾਂ ਨੇ ਬਹਾਦਰੀ ਦੇ ਨਾਲ ਉੱਥੇ ਅਕਿਊਜ਼ਡ ਨੂੰ ਛੱਡਿਆ ਨਹੀਂ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੁਲਿਸ ਪਾਰਟੀ ਤੋਂ ਅਸੀਂ ਉਹਨੂੰ ਮੁਲਜ਼ਮ ਨੂੰ ਛੁਡਾ ਲਈਏ, ਪਰ ਜਦੋਂ ਬੈਕਅਪ ਫੋਰਸ ਗਈ ਹੈਗੀ ਆ, ਉਸ ਤੋਂ ਬਾਅਦ ਪੁਲਿਸ ਨੇ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ ਔਰ ਜਿਨ੍ਹਾਂ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਉਹਨਾਂ ਨੂੰ ਅਟੈਂਪਟ ਟੂ ਮਰਡਰ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ। ਤਕਰੀਬਨ ਅੱਠ ਲੇਡੀਜ਼ ਹੈਗੀਆਂ ਤੇ ਦੋ ਜੈਂਟਸ ਜਿਹੜੇ ਹੈਗੇ ਆ, ਉਹ ਅਸੀਂ ਅਰੈਸਟ ਕਰ ਚੁੱਕੇ ਆ। ਅਟੈਂਪਟ ਟੂ ਮਰਡਰ the separate ਹੈ ਜਿਹੜੀ ਐਫ ਆਈ ਆਰ ਹੈਗੀ ਆ, ਉਹ ਵੀ ਦਰਜ ਕੀਤੀ ਗਈ ਹੈ। ਇਹ ਜਿਹੜਾ ਮੁੰਡਾ ਹੈਗਾ ਮਸੀਹ, ਇਹਦੇ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਹਾਰਡਕੋਰ ਕ੍ਰਿਮੀਨਲ ਹੈਗਾ। ਇਹਦੇ ਉੱਪਰ ਅਟੈਂਪਟ ਟੂ ਮਰਡਰ ਦੇ hurt cases, N D P S narcotics ਦਾ ਇਹਦਾ ਕਾਫੀ ਬਦਨਾਮ ਰਿਹਾ ਵੀ ਇਹ ਨਾਰਕੋਟਿਕਸ ਦਾ ਵੀ ਧੰਦਾ ਕਰਦਾ ਹੈਗਾ ਫਿਲੌਰ ਔਰ ਲੁਧਿਆਣਾ ਸਾਈਡ ਸਾਰੇ ਪਾਸੇ। ਔਰ ਇਹ ਤੋਂ ਇਲਾਵਾ ਆਰਮਜ਼ ਐਕਟ ਦੇ ਅਟੈਂਪਟ ਟੂ ਮਰਡਰ, ਹੋਰ ਬੜੇ ਇੱਥੇ ਪਰਚੇ, ਤਕਰੀਬਨ ਵੀਹ ਤੋਂ ਪੱਚੀ ਦੇ ਕਰੀਬ ਜਿਹੜੀਆਂ ਐਫ ਆਈ ਆਰਸ ਹੈਗੀਆਂ ਇਹਦੇ ਉੱਪਰ ਆਲਰੇਡੀ ਲੌਜ ਹੈਗੀਆਂ। ਜਦੋਂ ਪੁਲਿਸ ਨੇ ਇਹਨੂੰ ਫੜਿਆ, ਉਦੋਂ ਇਹਨੇ ਕੋਸ਼ਿਸ਼ ਵੀ ਕੀਤੀ ਆ ਉੱਥੋਂ ਛੱਤਾਂ ਤੋਂ ਛਾਲਾਂ ਛੁਲਾਂ ਮਾਰ ਕੇ ਥੱਲੇ ਆਉਣ ਦੀ, ਜਿਹਦੇ ਵਿੱਚ ਇਹਦੇ ਇੰਜਰੀਜ਼ ਆ ਗਈਆਂ ਇਹਦੇ ਬੰਦੇ ਦੇ ਤੇ। ਬਟ ਮੈਂ ਐਪਰੀਸ਼ੀਏਟ ਕਰਦਾ ਫਿਲੌਰ ਪੁਲਿਸ ਦੇ ਐਕਸ਼ਨ ਨੂੰ। ਉਹਨਾਂ ਨੇ ਬੜਾ ਕੰਪੈਕਟ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਅਗਰੈਸ਼ਨ ਨੂੰ ਕੰਟਰੋਲ ਵੀ ਕੀਤਾ ਹੈਗਾ ਔਰ ਲਾਅ ਐਂਡ ਆਰਡਰ ਨੂੰ ਵੀ ਕੰਟਰੋਲ ਕੀਤਾ।
ਸਰ, ਸੁਣਨ ਚ ਆਇਆ ਕਿ ਜਿਹੜਾ ਵਿਜੇ ਮਸੀਹ ਹੈ, ਇਸਨੇ ਪੁਲਿਸ ਨੂੰ ਵੀ ਚੈਲੰਜ ਕੀਤਾ ਸੀਗਾ ਕਿ ਇਲਾਕੇ ਦੇ ਵਿੱਚ ਆ ਕੇ ਉਹਨੂੰ ਕਿਸ ਤਰ੍ਹਾਂ ਅਰੈਸਟ ਕਰ ਲਓ।
ਸਰ, ਇਹ ਮੰਨੀਏ ਕਿ ਉੱਚੀ ਘਾਟੀ ਉੱਚੀ ਘਾਟੀ ਤੋਂ ਬਹੁਤ ਤਸਕਰਾਂ ਦਾ ਮਸ਼ਹੂਰ ਇਲਾਕਾ ਹੈ।
ਦੇਖੋ, ਜਿਹੜਾ ਪੁਲਿਸ ਨੂੰ ਚੈਲੰਜ ਕਰੂਗਾ, ਉਹਦਾ ਅੱਜ ਤੁਹਾਨੂੰ ਤੁਸੀਂ ਜਾ ਕੇ ਕਵਰ ਕਰੋ ਉੱਥੇ ਆਪਣੀ ਟੀਮਾਂ ਰਾਹੀਂ, ਉਹਦਾ ਚੈਲੰਜ ਦਾ ਰਿਜ਼ਲਟ ਵੀ ਤੁਹਾਨੂੰ ਸਾਹਮਣੇ ਨਜ਼ਰ ਆਊਗਾ। ਹੁਣ ਮੇਰਾ ਖਿਆਲ ਹੈਗਾ ਉਹਦੇ ਕੋਲ ਤੁਰ ਵੀ ਨਹੀਂ ਹੋ ਰਿਹਾ, ਉਹਦਾ ਜਿਹੜਾ ਸੱਟ ਇੰਜਰੀਜ਼ ਕਰਕੇ ਉਹਦਾ ਜਿਹੜਾ ਹਸਪੀਟਲਾਈਜ਼ ਹੈਗਾ ਉਹ ਬੰਦਾ। ਤੇ ਗੱਲ ਰਹੀ ਚੈਲੰਜ ਕਰਨ ਦੀ, ਚੈਲੰਜ ਕਰਨਾ ਬੜਾ ਸੌਖਾ ਹੈਗਾ, ਬਟ ਉਸ ਤੋਂ ਬਾਅਦ ਉਹਨੂੰ ਭੁਗਤਣਾ ਬਹੁਤ ਔਖਾ ਹੈਗਾ।
ਉੱਚੀ ਘਾਟੀ ਸਰ ਬਹੁਤ ਤਸਕਰਾਂ ਦਾ ਮਸ਼ਹੂਰ ਇਲਾਕਾ ਰਿਹਾ, ਤੇ ਕਿੱਦਾਂ ਉਹਨੂੰ ਹਸਪਤਾਲ ਕੀਤਾ ਗਿਆ, ਪੂਰਾ ਸੀਲ ਵਗੈਰਾ ਕਰਤਾ, ਕਿੱਦਾਂ ਉਹ
ਹਰੇਕ ਏਰੀਏ ਦੇ ਵਿੱਚ ਡਿਸਟ੍ਰਿਕਟ ਦੇ ਕੋਈ ਨਾ ਕੋਈ ਇੱਦਾਂ ਦੀਆਂ ਪੋਕਟਸ ਹੁੰਦੀਆਂ ਹੈਗੀਆਂ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੁੰਦੀ ਹੈ, ਜਿੱਥੇ ਇਲਾਕੇ ਦੀ ਬਣਤਰ ਇਸ ਤਰੀਕੇ ਦੀ ਹੁੰਦੀ ਹੈ ਵੀ ਉਹਦੇ ਵਿੱਚ ਜ਼ਿਆਦਾ। ਬਟ ਉੱਥੇ ਪੁਲਿਸ ਨੇ ਕੱਲ੍ਹ ਪੂਰਾ ਘੇਰਾ ਪਾ ਕੇ ਉਹਦੇ ਇਨਰ ਕੋਰਡਨ, ਆਊਟਰ ਕੋਰਡਨ ਲਾ ਕੇ ਉਹਨਾਂ ਨੇ ਇੱਕ ਮੈਟੀਕੂਲਸਲੀ ਜਿਹੜਾ ਆਪਰੇਸ਼ਨ ਆ ਉਹਨੂੰ ਉੱਥੇ ਪਲਾਨ ਕੀਤਾ ਔਰ ਉਹਨੂੰ ਐਗਜ਼ੀਕਿਊਟ ਕੀਤਾ। ਔਰ ਟੋਟਲ ਬੰਦੇ, ਮਤਲਬ ਕਿ ਇਸ ਆਪਰੇਸ਼ਨ ਦੀ ਸਕਸੈਸ ਇਹ ਹੈਗੀ ਹੈ ਵੀ ਜਿੰਨੇ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਜਿਨ੍ਹਾਂ ਨੇ ਅਬਸਟਰੈਕਟ ਕੀਤਾ ਸੀਗਾ ਪੁਲਿਸ ਨੂੰ ਡਿਊਟੀ ਕਰਨ 'ਚ, ਉਹ ਸਾਰੇ ਅਰੈਸਟ ਕਰ ਲਏ।
ਸਰ, ਇਹ ਕਿੰਨੀ ਪੁਲਿਸ ਪਾਰਟ
ਸਰ, ਕਿਸੇ ਵੱਡੀ ਗੈਂਗ ਨਾਲ ਵੀ ਤਾਂ ਲਿੰਕ ਹੈਗਾ, ਕਿਉਂਕਿ ਇੰਨੇ ਸਮੇਂ ਤੋਂ ਇੰਨੇ ਪਰਚੇ ਹੈਗੇ ਆ, ਉਸ ਤੋਂ ਬਾਵਜੂਦ ਵੀ ਇੰਨੀ ਹਿੰਮਤ ਦਿਖਾ ਰਹੇ। ਕੋਈ ਵੱਡੀ ਗੈਂਗ ਨਾਲ ਵੀ ਇਹਦੇ ਸੰਬੰਧ ਹੈ?
ਇਹ ਸਾਰਾ ਇਨਵੈਸਟੀਗੇਟ ਕੀਤਾ ਜਾਊਗਾ ਜੀ। ਇਹ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈਗਾ ਵੀ ਜੇ ਉਹ 'ਤੇ ਇੰਨੀਆਂ ਐਫ ਆਈ ਆਰਸ ਹੈਗੀਆਂ, ਉਹ ਐਫ ਆਈ ਆਰ ਦੇ ਵਿੱਚ ਲਾਸਟ ਕਦੋਂ ਬਾਹਰ ਆਇਆ, ਕਿਹੜੀ ਐਫ ਆਈ ਆਰ 'ਚ ਉਹ ਅੰਦਰ ਗਿਆ, ਕਿੱਦਾਂ ਬਾਹਰ ਆਇਆ, ਬਾਹਰ ਆ ਕੇ ਉਹਨੇ ਕਿਹੜਾ ਕਿਹੜਾ ਕ੍ਰਾਈਮ ਕੀਤਾ, ਹੁਣ ਕਿੱਦਾਂ ਐਕਟਿਵ ਹੋ ਗਿਆ ਦੁਬਾਰਾ, ਇਹ ਸਾਰੀ ਗੱਲ ਇਨਵੈਸਟੀਗੇਟ ਕੀਤੀ।
ਸਰ, ਕਿੰਨੀ ਪੁਲਿਸ ਪਾਰਟੀ ਦੀ ਫੋਰਸ ਸੀਗੀ ਇਹਨਾਂ ਨੂੰ ਘੇਰਾਵ ਕਰਨ ਲਈ?
ਮੇਰੇ ਹਿਸਾਬ ਨਾਲ ਕੱਲ੍ਹ ਮਿਨੀਮਮ ਉੱਥੇ ਤੀਹ ਤੋਂ ਚਾਲੀ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਆ, ਉਹ ਆਲੇ ਦੁਆਲੇ ਚੌਂਕੀਆਂ ਦੇ, ਥਾਣਿਆਂ ਦੇ ਇਕੱਠੇ ਕਰਕੇ ਉਹਨਾਂ ਨੇ ਆਪਰੇਸ਼ਨ ਕੀਤਾ। ਡੀਐਸਪੀ ਸਬ ਡਿਵੀਜ਼ਨ ਫਿਲੌਰ ਦੀ ਸੁਪਰਵਿਜ਼ਨ 'ਚ ਹੋਇਆ, ਐਸਐਚਓ ਗੁਰਾਇਆ ਔਰ ਫਿਲੌਰ ਕੰਬਾਈਨਡ ਟੀਮਾਂ ਦੇ ਨਾਲ ਉਹਨਾਂ ਨੇ ਕੀਤਾ। Let us ਸੀ, ਬਿਲਕੁਲ ਕੀਤੀ ਜਾਊਗੀ ਜੀ। ਇਹਦਾ ਜਿਹੜਾ ਵੀ ਜੋ ਕੁਝ ਵੀ ਇਹਨੇ ਡਰੱਗ ਦੀ ਤੋਂ ਬਣਾਇਆ ਹੋਇਆ, ਉਹ ਸਾਰਾ ਕੁਝ ਇਹਦਾ ਫਰੀਜ਼ ਨਹੀਂ, ਜ਼ਬਤ ਵੀ ਕੀਤਾ ਜਾਊਗਾ।
ਕੋਈ ਬਰਾਮਦਗੀ ਹੋਈ ਹੁਣ ਤੱਕ ਕੋਈ ਵੈਪਨ ਜਾਂ ਕੁਛ?
ਨਹੀਂ, ਹੁਣ ਤੱਕ ਤਾਂ ਅਸੀਂ ਇਹਦੇ ਕੋਲ ਡੈਡਲੀ ਜਿਹੜੇ ਸ਼ਾਰਪ ਐਜ ਵੈਪਨਸ ਹੈਗੇ ਆ, ਉਹ ਤਾਂ ਬਰਾਮਦ ਕੀਤੇ ਹੈਗੇ ਆ, but we are looking for the arms also. ਇਸ ਜੋ ਜਿੱਦਾਂ ਦਾ ਇਹਦਾ ਪ੍ਰੋਫਾਈਲਿੰਗ ਹੈਗੀ, ਸਾਨੂੰ ਹੋਰ ਵੀ ਆਸ ਹੈ ਵੀ ਡਿਊਰਿੰਗ ਪੁਲਿਸ ਰਿਮਾਂਡ, ਹਲੇ ਤੱਕ ਤਾਂ ਉਹ ਇੰਜਰਡ ਹੈਗਾ, ਉਹਦੇ ਰਿਮਾਂਡ ਲੈਣ ਤੋਂ ਬਾਅਦ ਸਾਨੂੰ ਹੋਰ ਵੀ ਜਿਹੜੀ ਹੈ ਰਿਕਵਰੀਜ਼ ਹੋ ਸਕਦੀ।
ਖੈਰ, ਲਗਾਤਾਰ ਦੇਖਿਆ ਜਾ ਰਿਹਾ ਕਿ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਲੋਕਾਂ ਵੱਲੋਂ ਗਿਰੋਹ ਬਣਾ ਕੇ ਇਹਨਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਹਦੇ ਚੱਲਦੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਸਖਤ ਨਜ਼ਰ ਆ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।